ਇੱਕ ਪਾਸੇ ਉਹ ਲੋਕ ਨੇ ਜਿਹੜੇ ਕਿ ਜਿੰਨੀ ਮਰਜ਼ੀ ਵੱਡੀ ਸਮੱਸਿਆ ਆ ਜਾਵੇ, ਕਦੇ ਘਬਰਾਉਂਦੇ ਨਹੀਂ, ਪਰ ਦੂਜੇ ਪਾਸੇ ਉਹ ਲੋਕ ਨੇ ਜਿਹੜੇ ਕਿ ਸਮੱਸਿਆ ਆਉਣ 'ਤੇ ਦਿਲ ਛੱਡ ਜਾਂਦੇ ਨੇ ਤੇ ਹਾਰ ਮੰਨ ਲੈਂਦੇ ਨੇ। ਸੋ ਇੱਕ ਪਰਿਵਾਰ ਦੀ ਸੱਚੀ ਘਟਨਾ ਦਾ ਜ਼ਿਕਰ ਕਰਨਾ ਚਾਹੁੰਦੇ ਹਾਂ ਇੱਥੇ। ਇੱਕ ਪਰਿਵਾਰ ਦੇ ਦੋ ਜੀਅ ਸਨ। ਆਲੇ ਦੁਆਲੇ ਦੇ ਲੋਕ ਉਹਨਾਂ ਨੂੰ ਪਿਆਰ ਨਾਲ ਅੰਕਲ ਆਂਟੀ ਕਹਿੰਦੇ ਸਨ। ਉਹ ਸਾਰਿਆਂ ਨੂੰ ਬਹੁਤ ਪਿਆਰ ਕਰਦੇ ਸੀ, ਆਉਂਦੇ ਜਾਂਦਿਆਂ ਨੂੰ ਪਿਆਰ ਨਾਲ ਹਮੇਸ਼ਾ ਦੁਆਵਾਂ ਦਿੰਦੇ ਸੀ, ਬਲੈਸਿੰਗਸ ਦਿੰਦੇ ਸੀ। ਆਂਟੀ ਨੂੰ ਡਿਪਰੈਸ਼ਨ ਦੀ ਬਿਮਾਰੀ ਸੀ। ਆਪਣੀ ਇਸ ਬਿਮਾਰੀ ਕਰਕੇ ਉਹਨਾਂ ਨੇ ਇੱਕ ਸਕੂਲ ਦੇ ਵਿੱਚ ਨੌਕਰੀ ਕਰਨੀ ਸ਼ੁਰੂ ਕਰਤੀ ਕਿ ਚਲੋ, ਮੇਰਾ ਜਿਹੜਾ ਥੋੜ੍ਹਾ ਧਿਆਨ ਹੈ ਕਿਸੇ ਹੋਰ ਪਾਸੇ ਲੱਗੇਗਾ ਅਤੇ ਮੈਂ ਟੈਨਸ਼ਨ ਤੋਂ ਬਾਹਰ ਨਿਕਲਾਂਗੀ। ਅੰਕਲ ਰਿਟਾਇਰ ਹੋ ਚੁੱਕੇ ਸੀ, ਪਰ ਆਂਟੀ ਕੰਮ 'ਤੇ ਜਾਣ ਲੱਗ ਗਏ। ਉਹਨਾਂ ਦਾ ਧਿਆਨ ਹੋਰ ਪਾਸੇ ਲੱਗ ਗਿਆ। ਕੁਝ ਸਮਾਂ ਉਹਨਾਂ ਦਾ ਇਸ ਤਰ੍ਹਾਂ ਹੀ ਨਿਕਲਦਾ। ਉਸ ਤੋਂ ਬਾਅਦ ਇੱਕ ਦਿਨ ਕੀ ਹੁੰਦਾ, ਅੰਕਲ ਦਾ ਐਕਸੀਡੈਂਟ ਹੋ ਜਾਂਦਾ। ਅੰਕਲ ਦੇ ਸਿਰ 'ਤੇ ਸੱਟ ਵੱਜਦੀ ਹੈ, ਜਿਹਦੇ ਕਰਕੇ ਹੋਸਪਿਟਲ ਲਿਜਾਇਆ ਜਾਂਦਾ ਅਤੇ ਉੱਥੇ ਉਹਨਾਂ ਦੀ ਸਰਜਰੀ ਹੁੰਦੀ ਹੈ, ਬ੍ਰੇਨ ਸਰਜਰੀ। ਇੱਕ ਡੇਢ ਮਹੀਨਾ ਉਹ ਹੋਸਪਿਟਲ ਦੇ ਵਿੱਚ ਐਡਮਿਟ ਰਹਿੰਦੇ ਨੇ। ਆਂਟੀ ਰੋਜ਼ ਉਹਨਾਂ ਨੂੰ ਹਸਪਤਾਲ ਦੇਖਣ ਜਾਂਦੇ ਨੇ, ਸ਼ਾਮ ਨੂੰ ਘਰ ਵਾਪਸ ਆਉਂਦੇ ਨੇ। ਫਿਰ ਉਸ ਤੋਂ ਥੋੜ੍ਹੀ ਦੇਰ ਬਾਅਦ ਰਾਤ ਨੂੰ ਆਪਣੀ ਬੇਟੀ ਦੇ ਘਰ ਚਲੇ ਜਾਂਦੇ ਨੇ, ਜੋ ਕਿ ਨਜ਼ਦੀਕ ਹੀ ਹੈ ਉਹਨਾਂ ਦੇ ਘਰ ਦੇ। ਸਵੇਰੇ ਫੇਰ ਘਰ ਆ ਕੇ ਆਪਣੇ ਥੋੜ੍ਹਾ ਜਿਹਾ ਕੰਮ ਕਰਕੇ ਹਸਪਤਾਲ ਚਲੇ ਜਾਂਦੇ ਨੇ। ਸਕੂਲ ਉਹ ਨਹੀਂ ਜਾ ਰਹੇ ਸੀ ਕਿਉਂਕਿ ਅੰਕਲ ਦੀ ਹਾਲਤ ਇੰਨੀ ਖਰਾਬ ਸੀ ਅਤੇ ਸਕੂਲ ਜਾਣਾ ਉਹਨਾਂ ਨੇ ਛੱਡ ਦਿੱਤਾ ਸੀ। ਇੱਕ ਡੇਢ ਮਹੀਨਾ ਲਗਾਤਾਰ ਹਸਪਤਾਲ ਜਾਣ ਤੋਂ ਬਾਅਦ ਡਾਕਟਰ ਉਹਨਾਂ ਨੂੰ ਕਹਿੰਦਾ ਕਿ ਇਹਨਾਂ ਨੂੰ ਹੁਣ ਘਰ ਲੈ ਜਾਓ, ਹੋ ਸਕਦਾ ਠੀਕ ਹੋ ਜਾਣ, ਪਰ ਇਹ ਵੀ ਹੋ ਸਕਦਾ ਕਿ ਨਾ ਠੀਕ ਹੋਣ, ਕੁਝ ਕਨਫਰਮ ਨਹੀਂ ਹੈ ਕਿਉਂਕਿ ਉਹ ਕੋਮਾ ਦੇ ਵਿੱਚ ਸੀਗੇ। ਵੱਡੀ ਬੇਟੀ ਨੇ ਕਿਹਾ ਕਿ ਕੋਈ ਨਹੀਂ, ਤੁਸੀਂ ਫਿਕਰ ਨਾ ਕਰੋ, ਮੈਂ ਆ ਰਹੀ ਹਾਂ ਛੁੱਟੀ ਲੈ ਕੇ। ਪਰ ਉਹ ਕਹਿੰਦੇ ਕਿ ਤੂੰ ਕੱਲ੍ਹ ਆਈਂ, ਅੱਜ ਨਾ ਆਈਂ, ਕਿਉਂਕਿ ਉਹਨਾਂ ਨੇ ਸੋਚਿਆ ਹੋਇਆ ਸੀ ਕਿ ਹੁਣ ਮੈਂ ਨਹੀਂ ਜੀਣਾ ਅਤੇ ਜੇ ਅੱਜ ਇਹ ਘਰ ਆ ਗਈ ਸ਼ਾਮ ਨੂੰ ਤਾਂ ਹੋ ਸਕਦਾ ਜੋ ਮੈਂ ਸੋਚਿਆ ਉਹ ਨਾ ਕਰ ਪਾਵਾਂ। ਉਹਨਾਂ ਨੇ ਆਪਣੇ ਬੇਟੇ ਨੂੰ, ਜੋ ਕਿ ਉਹਨਾਂ ਨੂੰ ਰੋਜ਼ ਹਸਪਤਾਲ ਤੋਂ ਘਰ ਛੱਡਣ ਆਉਂਦਾ ਹੁੰਦਾ ਸੀ ਵਾਪਸ ਸ਼ਾਮ ਨੂੰ, ਮਨ੍ਹਾ ਕਰਤਾ ਕਿ ਤੂੰ ਨਾ ਆਈਂ, ਮੈਂ ਕੈਬ 'ਤੇ ਚਲੀ ਜਾਵਾਂਗੀ। ਸ਼ਾਮ ਨੂੰ ਉਹ ਘਰ ਪਹੁੰਚਦੇ ਨੇ ਕੈਬ 'ਤੇ ਅਤੇ ਥੋੜ੍ਹੀ ਦੇਰ ਬਾਅਦ ਹੀ ਰੌਲਾ ਪੈ ਜਾਂਦਾ ਕਿ ਆਂਟੀ ਨੇ ਆਤਮ ਹੱਤਿਆ ਕਰ ਲਈ, ਸੁਸਾਈਡ ਕਮਿਟ ਕਰ ਲਿਆ। ਸਿਰਫ ਅੱਧੇ ਘੰਟੇ ਦਾ ਟਾਈਮ, ਕਿਉਂਕਿ ਆਲੇ ਦੁਆਲੇ ਦੇ ਲੋਕ ਦੱਸਦੇ ਨੇ ਕਿ ਉਹ 6:11 'ਤੇ ਕੈਬ 'ਤੇ ਇੱਥੇ ਆਉਂਦੇ ਨੇ, ਪਹੁੰਚਦੇ ਨੇ, ਜੋ ਕਿ ਉਹਨਾਂ ਨੇ CCTV camera ਦੇ ਵਿੱਚ ਦੇਖਿਆ। ਅਤੇ ਅੱਧੇ ਘੰਟੇ ਬਾਅਦ ਹੀ ਕੋਈ ਉਹਨਾਂ ਦੇ ਘਰ ਜਾਂਦਾ ਜਦੋਂ, ਤਾਂ ਪਤਾ ਲੱਗਦਾ ਕਿ ਇਹ ਸਾਰਾ ਕੁਝ ਹੋ ਗਿਆ। ਉਹ ਇੱਕ ਨੋਟ ਲਿਖ ਕੇ ਜਾਂਦੇ ਨੇ ਕਿ ਮੇਰੇ ਬੱਚਿਆਂ ਨੂੰ ਕੁਛ ਨਹੀਂ ਕਹਿਣਾ, ਜੋ ਕਰ ਰਹੀ ਹਾਂ ਮੈਂ ਆਪਣੀ ਮਰਜ਼ੀ ਨਾਲ ਕਰ ਰਹੀ ਹਾਂ। ਉਸ ਤੋਂ ਬਾਅਦ ਫਿਰ ਪੋਸਟਮਾਰਟਮ ਵੀ ਹੋ ਗਿਆ, ਸਾਬਿਤ ਹੋ ਗਿਆ ਕਿ ਜੋ ਕੁਝ ਵੀ ਉਹਨਾਂ ਨੇ ਕੀਤਾ ਸੀ ਆਪਣੀ ਮਰਜ਼ੀ ਨਾਲ ਕੀਤਾ ਸੀ। ਸੰਸਕਾਰ ਵੀ ਹੋਇਆ ਤੇ ਅੰਤਿਮ ਅਰਦਾਸ ਵੀ ਹੋ ਗਈ। ਪਰ ਇੱਥੇ ਜਿਹੜੀ ਗੱਲ ਕਰਨ ਵਾਲੀ ਹੈ ਉਹ ਇਹ ਹੈ ਕਿ ਜੇ ਸਿਰ 'ਤੇ ਸੱਚੇ ਗੁਰੂ ਦਾ ਹੱਥ ਹੈ ਤਾਂ ਭਾਵੇਂ ਜਿੰਨੀ ਮਰਜ਼ੀ ਵੱਡੀ ਸਮੱਸਿਆ ਹੋਵੇ, ਇਨਸਾਨ ਕਦੇ ਨਹੀਂ ਘਬਰਾਉਂਦਾ। ਕੋਈ ਭਾਵੇਂ ਉਹਦੇ ਨਾਲ ਖੜ੍ਹਾ ਹੈ ਤੇ ਕੋਈ ਭਾਵੇਂ ਨਹੀਂ ਖੜ੍ਹਾ, ਪਰ ਉਹ ਆਪਣੇ ਆਪ ਨੂੰ ਇਕੱਲਾ ਨਹੀਂ ਮਹਿਸੂਸ ਕਰਦਾ। ਪਰ ਦੂਜੇ ਪਾਸੇ ਜੇ ਉਹਦੇ ਸਿਰ 'ਤੇ ਗੁਰੂ ਦਾ ਹੱਥ ਨਹੀਂ ਹੈ ਤਾਂ ਭਾਵੇਂ ਜਿੰਨੇ ਮਰਜ਼ੀ ਲੋਕ ਉਹਦੇ ਨਾਲ ਹੋਣ, ਉਹ ਆਪਣੇ ਆਪ ਨੂੰ ਇਕੱਲਾ ਹੀ ਮਹਿਸੂਸ ਕਰੇਗਾ। ਇਸ ਕਰਕੇ ਭਾਵੇਂ ਜੋ ਵੀ ਕੁਝ ਹੋਵੇ, ਆਪਣੇ ਗੁਰੂ ਨੂੰ ਤੇ ਆਪਣੇ ਪਰਮਾਤਮਾ ਨੂੰ ਨਾ ਭੁੱਲੀਏ। ਉਹ ਔਖੇ ਵੇਲੇ ਸਾਡਾ ਸਾਥ ਦੇਣ ਵਾਲਾ ਹੈ। ਸੌਖੇ ਵੇਲੇ ਤਾਂ ਹਰ ਕੋਈ ਸਾਥ ਦੇ ਦਿੰਦਾ, ਪਰ ਔਖੇ ਵੇਲੇ ਸਾਥ ਦੇਣ ਵਾਲਾ ਹੀ ਅਸਲ ਮਿੱਤਰ ਹੁੰਦਾ।